ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ, ਅਗਲੇ 48 ਘੰਟੇ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਗੱਲ ਕਰਾਂਗੇ ਪੰਜਾਬ ਦੇ ਮੌਸਮ ਦੇ ਹਾਲਾਤ ਅੱਜ ਤਰੀਕ ਤੋਂ ਲੈ ਕੇ ਅਗਲੇ 2 ਦਿਨਾਂ ਦੇ ਮੌਸਮ ਦੀ। ਅੱਜ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਹਾਲਾਤ ਬੱਦਲਵਾਈ ਵਾਲੇ ਬਣ ਚੁੱਕੇ ਨੇ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਪੰਜਾਬ ਦੇ ਵਿੱਚ ਲਗਾਤਾਰ ਹੁਣ ਤੇਜ਼ ਹਵਾਵਾਂ ਅਤੇ ਬੱਦਲਵਾਈ ਦਾ ਰੁਖ ਬਣਿਆ ਰਹੇਗਾ, ਜਿਸ ਦੇ ਨਾਲ ਮੀਂਹ ਦੀ ਸੰਭਾਵਨਾ ਵੀ ਬਣ ਰਹੀ ਹੈ। ਹਲਕਾ ਦਰਮਿਆਨਾ ਮੀਂਹ ਸਾਨੂੰ ਅੱਜ ਦੇਖਣ ਨੂੰ ਮਿਲ ਸਕਦਾ ਹੈ। ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਇਸ ਦੇ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਹਵਾ ਕਾਫੀ ਤੇਜ਼ ਚੱਲ ਰਹੀ ਹੈ ਅਤੇ ਪੰਜਾਬ ਦੇ ਵਿੱਚ ਲਗਾਤਾਰ ਅਗਰ ਗੱਲ ਕੀਤੀ ਜਾਵੇ ਤਾਂ ਪੂਰਬੀ ਹਵਾ ਦਾ ਜ਼ੋਰ ਚੱਲਿਆ ਹੋਇਆ, ਜਿਸ ਦੇ ਕਾਰਨ ਹਾਲਾਤ ਜਿਹੜੇ ਨੇ ਉਹ ਕਾਫੀ ਜ਼ਿਆਦਾ ਕਿਸਾਨਾਂ ਦੇ ਪੱਖ ਦੇ ਨਹੀਂ ਹਨ। ਕਿਸਾਨਾਂ ਦੀ ਚਿੰਤਾ ਲਗਾਤਾਰ ਵਧੀ ਹੋਈ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਮੌਸਮ ਨੇ ਉਹ ਕਾਫੀ ਹੱਦ ਤੱਕ ਹੁਣ ਬਦਲ ਚੁੱਕੇ ਨੇ, ਕਿਉਂਕਿ ਪ੍ਰੀ ਮੌਨਸੂਨ ਗਤੀਵਿਧੀਆਂ ਸ਼ੁਰੂ ਹੋ ਚੁੱਕੀਆਂ ਨੇ। ਅਜਿਹੇ ਦੇ ਵਿੱਚ ਤੇਜ਼ ਹਵਾਵਾਂ, ਬੱਦਲਵਾਈ ਅਤੇ ਗਰਜ ਚਮਕ ਦੇ ਹਾਲਾਤ ਸਾਨੂੰ ਆਉਂਦੇ 48 ਘੰਟੇ ਤੱਕ ਦੇਖਣ ਨੂੰ ਮਿਲਣਗੇ। ਖਾਸ ਤਰੀਕ ਗੱਲ ਕੀਤੀ ਜਾਵੇ ਤਾਂ 19 ਤਰੀਕ ਦੁਪਹਿਰ ਤੋਂ ਲੈ ਕੇ 20 ਤਰੀਕ ਸ਼ਾਮ ਤੱਕ ਹਾਲਾਤ ਇਸੇ ਤਰੀਕੇ ਦੇ ਬਰਕਰਾਰ ਰਹਿਣਗੇ ਅਤੇ 21 ਤਰੀਕ ਨੂੰ ਥੋੜ੍ਹਾ ਬਹੁਤਾ ਮੌਸਮ ਸਾਫ਼ ਹੋਵੇਗਾ। ਤੁਸੀਂ ਦੇਖ ਸਕਦੇ ਹੋ ਤਾਜ਼ਾ ਸੈਟਲਾਈਟ ਇਮੇਜ ਵਿੱਚ ਮੌਸਮ ਦੇ ਉੱਪਰ ਬੱਦਲਵਾਈ ਦਾ ਹਾਲਾਤ ਬਣੇ ਹੋਏ ਨੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕਿਸੇ ਵੀ ਜਾਣਕਾਰੀ ਤੋਂ ਤੁਸੀਂ ਵਾਂਝੇ ਨਾ ਰਹਿ ਸਕੋ। ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਹਾਲਾਤ ਨੇ ਇਹ ਬਹੁਤ ਹੱਦ ਤੱਕ ਤੇਜ਼ ਹਨੇਰੀ ਵਾਲੇ ਅੱਜ ਦੁਪਹਿਰ ਤੋਂ ਲੈ ਕੇ ਪਰਸੋਂ ਕੱਲ੍ਹ ਯਾਨੀ ਕਿ 20 ਤਰੀਕ ਸ਼ਾਮ ਤੱਕ ਬਣੇ ਰਹਿਣਗੇ। ਤੇਜ਼ ਹਵਾਵਾਂ ਘੱਟੋ ਘੱਟ 20 ਕਿਲੋਮੀਟਰ ਪ੍ਰਤੀ ਘੰਟਾ ਤੋਂ ਲੈ ਕੇ 40-50 ਕਿਲੋਮੀਟਰ ਪ੍ਰਤੀ ਘੰਟਾ ਤੱਕ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ, ਜਿਸ ਦੇ ਨਾਲ ਉਮੀਦ ਹੈ ਕਿ ਪੰਜਾਬ ਦੇ ਵਿੱਚ ਹਲਕਾ ਦਰਮਿਆਨਾ ਮੀਂਹ, ਬੂੰਦਾਬਾਂਦੀ ਅਤੇ ਗਰਜ ਚਮਕ ਵੀ ਹੁੰਦੀ ਦਿਖਾਈ ਦੇ ਸਕਦੀ ਹੈ। ਅਗਰ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਹਾਲਾਤ ਇਸੇ ਤਰੀਕੇ ਨਾਲ ਬਰਕਰਾਰ ਰਹਿਣਗੇ। ਉਮੀਦ ਜਿਹੜੀ ਮੀਂਹ ਦੀ ਹੈ ਉਹ ਘੱਟ ਹੈ, ਕਿਉਂਕਿ ਜੋ ਚਾਂਸ ਸਨ ਪਹਿਲਾਂ 50 ਤੋਂ 75%, ਉਹ ਚਾਂਸ ਘੱਟ ਕੇ 30 ਤੋਂ 40% ਤੱਕ ਰਹਿ ਚੁੱਕੇ ਨੇ। ਪਰ ਹਜੇ ਵੀ ਕਿਤੇ ਨਾ ਕਿਤੇ ਉਮੀਦ ਹੈ ਕਿ ਗਰਜ ਚਮਕ ਦੇ ਨਾਲ ਬੂੰਦਾਬਾਂਦੀ ਅਤੇ ਕਿਣਮਣ ਕਣੀ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗੀ। ਐਵਰੇਜ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਜਿਹੜੇ ਫਿਲਹਾਲ ਨੇ ਉਹ 35 ਡਿਗਰੀ ਦੇ ਨੇੜੇ ਤੇੜੇ ਚੱਲੇ ਹੋਏ ਨੇ। ਹਵਾਵਾਂ ਚੱਲਣ ਦੇ ਕਾਰਨ ਥੋੜ੍ਹੇ ਬਹੁਤੇ ਤਾਪਮਾਨ ਘੱਟ ਜਾਪ ਰਹੇ ਨੇ, ਪਰ ਗਰਮੀ ਹਜੇ ਵੀ ਪੰਜਾਬ ਦੇ ਉੱਪਰ ਬਰਕਰਾਰ ਬਣੀ ਹੋਈ ਹੈ। ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਦੇ ਜਿਹੜੇ ਅਲਰਟ ਪ੍ਰਾਪਤ ਹੋਏ ਨੇ, ਉਹਨਾਂ ਅਲਰਟਾਂ ਦੇ ਮੁਤਾਬਿਕ ਵੀ ਜਿਹੜੇ ਹਾਲਾਤ ਨੇ ਉਹ ਸਾਨੂੰ 20 ਤਰੀਕ ਤੋਂ ਬਾਅਦ ਹੀ ਸਾਫ਼ ਹੁੰਦੇ ਦਿਖਾਈ ਦੇਵੇਗੇ। 20 ਤਰੀਕ ਤੋਂ ਬਾਅਦ ਮੌਸਮ ਜਿਹੜਾ ਹੈ ਉਹ ਖੁੱਲ੍ਹਦਾ ਹੋਇਆ ਦਿਖਾਈ ਦੇਵੇਗਾ। ਉੱਤਰ ਪੱਛਮੀ ਹਵਾਵਾਂ ਦੀ ਵਾਪਸੀ ਹੋਵੇਗੀ ਅਤੇ ਖੁਸ਼ਕ ਅਤੇ ਠੰਡੀ ਹਵਾਵਾਂ ਉੱਤਰ ਪੱਛਮੀ ਆਉਣ ਦੇ ਕਾਰਨ ਪੰਜਾਬ ਦੇ ਵਿੱਚ ਮੌਸਮ ਕਿਤੇ ਨਾ ਕਿਤੇ ਸਾਨੂੰ ਬਦਲਦਾ ਹੋਇਆ ਦਿਖਾਈ ਦੇਵੇਗਾ। ਇਹ ਹਾਲਾਤ ਹਨ ਪੰਜਾਬ ਦੇ ਮੌਸਮ ਦੇ ਅਗਲੇ 48 ਘੰਟੇ ਦੇ। ਅਗਲੀਆਂ ਜਾਣਕਾਰੀਆਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕਿਸੇ ਵੀ ਤਰੀਕੇ ਦੀ ਮੌਸਮ ਦੀ ਜਾਣਕਾਰੀ ਤੋਂ ਤੁਸੀਂ ਵਾਂਝੇ ਨਾ ਰਹਿ ਸਕੋ। ਬਾਕੀ ਅਗਲੀ ਜਾਣਕਾਰੀ ਜਿਵੇਂ ਪ੍ਰਾਪਤ ਹੋਣਗੇ, ਤੁਹਾਡੇ ਤੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube Wale Farmer ਤੇ। ਧੰਨਵਾਦ ਜੀ।